ਉਹਨੂੰ ਵੱਢ ਦਿੰਦੀਆਂ ਨੇ।
ਹੂੰ
ਤਾਂ ਸਾਡਾ ਇਹ ਕਲੱਚ ਲਾਇਆ ਹੋਇਆ, ਇੱਥੋਂ ਉੱਪਰ ਮਸ਼ੀਨ ਹੀ ਨਹੀਂ ਘੁੰਮੂਗੀ ਜੀ।
ਹੂੰ ਜੀ
ਇਹ ਰੈਂਚ ਤੁਸੀਂ ਇੱਥੇ ਲਾਣਾ ਤੇ ਆਹ ਚੈਕਨਟ ਖੁੱਲ ਜਾਣਾ, ਠੀਕ ਹੈ ਜੀ, ਵੀ ਜਾਊ।
ਜੀ ਪ੍ਰੀਤ, ਉਹ ਇੱਥੋਂ ਦੀ ਬਾਹਰ ਡਿੱਗੀ ਜਾਊਗਾ ਓਏ, ਇੱਥੋਂ ਦੀ
ਹਾਂ, ਜੋ ਸਕ੍ਰੈਪ ਜੋ ਸਕ੍ਰੈਪ ਹੋਊਗੀ ਸਾਰੀ ਤੁਹਾਡੀ ਇੱਥੋਂ ਬਾਹਰ ਨਿਕਲ ਜਾਣੀ।
ਆਲੂ।
ਢਿੱਲਾ ਕਰਨਾ ਇਹਨੂੰ, ਵਿਚਾਲੋਂ ਘੁਮਾਣਾ ਤੇ ਜਿਵੇਂ ਦੇਖੋ ਆਹ ਹਲਕਾ ਆ, ਦੇਖੋ ਅੰਦਰ ਨੂੰ ਜਾ ਰਿਹਾ, ਇਹਨੇ ਬਰਾਬਰ ਦੋਨੇ ਪਾਸੇ ਅੰਦਰ ਬਾਹਰ ਹੋ ਜਾਣਾ।
ਹੂੰ ਹੂੰ ਹੂੰ
ਸੋਨੂੰ ਇੰਚੀ ਟੇਪ ਚੱਕਣ ਦੀ ਲੋੜ ਨਹੀਂ, ਮੁਤਾਬਿਕ ਅੰਦਰ ਬਾਹਰ ਕਰ ਸਕਦੇ ਹੋ ਜੀ ਇਹਨੂੰ।
ਆਹ ਦੇਖ ਪ੍ਰੀਤ, ਆ ਆ ਜਿਹੜੀ ਆ ਆ ਦੇਤੀ ਨਾ ਪੱਤੀ, ਇਹ ਵੀ ਐਡਜਸਟੇਬਲ ਆ।
ਹਾਂ, ਇੱਕ ਇੱਕ ਚੱਕ ਲਿਆ।
ਹੂੰ
ਹੁਣ ਜੇ ਇਹਦੇ ਵਿੱਚ ਆਪਣਾ ਫਰਕ ਆ ਤਾਂ ਇੱਥੇ ਇਹਦੇ ਵਿੱਚ ਆਲੂ ਗਿਰਨਾ ਤਾਂ ਆਲੂ ਇੱਧਰ ਉੱਧਰ ਹੋਣ ਲੱਗ ਜਾਂਦਾ।
ਹੂੰ ਹੂੰ
ਅਸੀਂ ਇਹੋ ਜਿਹਾ ਡਿਜ਼ਾਈਨ ਬਣਾਇਆ ਜੀ, ਬਿਲਕੁਲ ਇੱਕ ਲਾਈਨ 'ਚ ਆਲੂ ਤੁਹਾਡਾ ਗਿਰੂਗਾ, ਇੱਕ ਗੈਪ 'ਚ, ਉਹਦੀ ਪੋਜੀਸ਼ਨ ਨਹੀਂ ਹਿੱਲੂਗੀ ਜੇ ਤੁਸੀਂ।
ਹੂੰ ਹੂੰ ਕਿਸਾਨ ਵੀਰੋ, ਜਿੰਨੇ ਵੀ ਬੰਦੇ ਆਲੂ ਬੀਜਦੇ ਆ, ਸਾਰੇ ਜਣੇ ਇੱਕ ਗੱਲ ਬਹੁਤ ਧਿਆਨ ਨਾਲ ਸੁਣ ਲਓ। ਆਲੂਆਂ ਦੀ ਬਿਜਾਈ ਦੀ ਆਟੋਮੈਟਿਕ ਮਸ਼ੀਨ ਤੇ ਸਬਸਿਡੀ ਆ ਗਈ ਹੈ। ਇਹ ਗੱਲ ਦਾ ਮੈਨੂੰ ਅੱਜ ਗੁਰਦੇਵ ਐਗਰੋ ਇੰਡਸਟਰੀ ਦੇ ਵਿੱਚ ਪਹੁੰਚ ਕੇ ਪਤਾ ਲੱਗਿਆ। ਸੱਜਣੋ, ਮੇਰੇ ਨਾਲ ਬਾਈ ਰਣਜੀਤ ਸਿੰਘ ਆ। ਰਣਜੀਤ ਸਿੰਘ ਹੁਣਾਂ ਨੇ, ਬਾਈ ਹੁਣਾਂ ਨੇ ਕੰਮ ਕੀਤਾ ਬਿਜਾਈ ਦੀਆਂ ਮਸ਼ੀਨਾਂ, ਪਟਾਈ ਦੀਆਂ, ਆਲੂ ਤੇ ਸਪੈਸ਼ਲ ਕੰਮ ਕਰਦੇ ਆ। ਜਿਹੜੇ ਏਰੀਏ 'ਚ ਆਲੂ ਲੱਗਦਾ ਵੀ ਨਹੀਂ, ਉੱਥੇ ਬੈਠੇ ਕੰਮ ਕਰ ਰਹੇ ਆ। ਭਵਾਨੀਗੜ੍ਹ ਦੇ ਵਿੱਚ ਬੈਠੇ ਆ, ਪਰ ਇੱਥੋਂ ਬੈਠੇ ਪੂਰੇ ਇੰਡੀਆ ਦੇ ਵਿੱਚ ਮਸ਼ੀਨਾਂ ਵੇਚ ਰਹੇ ਆ। ਪੂਰੇ ਆਲੂਆਂ ਵਾਲੇ, ਤੁਹਾਨੂੰ ਬਣਦੀਆਂ ਤੋਂ ਹੀ ਪਤਾ ਲੱਗ ਜਾਣਾ ਵੀ ਆਲੂਆਂ ਦੀ ਖੇਤੀ ਤੇ ਬਾਈ ਹੁਣਾਂ ਦੀ ਸਰਦਾਰੀ ਚੱਲ ਰਹੀ ਆ। ਤੇ ਜਿੰਨੀ ਕੁ ਇਹਨਾਂ ਨੇ ਫੀਲਡ ਦੇ ਵਿੱਚੋਂ ਐਕਸਪੀਰੀਅੰਸ ਲਿਆ ਨਾ, ਆਹ ਤਿੰਨ ਬਿਜਾਈ ਦੀਆਂ ਮਸ਼ੀਨਾਂ ਤੇ ਸਾਰਾ ਐਕਸਪੀਰੀਅੰਸ ਬਾਈ ਹੁਣਾਂ ਨੇ ਝੋਕਤਾ। ਇਹਨੂੰ ਸਬਸਿਡੀ ਇੰਪਰੂਵਡ ਵੀ ਕਰਾ ਲਿਆ ਤੇ ਨੰਬਰ ਦੋ ਤੇ ਇਹਦੇ ਵਿੱਚ ਇੰਨਾ ਕੁ ਐਕਸਪੀਰੀਅੰਸ, ਇੰਨੀ ਮਾੜੀ ਮਾੜੀ ਗੱਲ ਤੇ ਧਿਆਨ ਦਿੱਤਾ। ਆਪਾਂ ਬਾਈ ਰਣਜੀਤ ਹੁਣਾਂ ਤੋਂ ਹੀ ਪੁੱਛਦੇ ਹਾਂ, ਵੈਸੇ ਮੈਂ ਪੁੱਛ ਹਟਿਆ, ਪਰ ਬਾਈ ਰਣਜੀਤ ਹੁਣਾਂ ਤੋਂ ਹੀ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ।
ਰਣਜੀਤ ਬਾਈ, ਯਾਰ ਮੈਨੂੰ ਨਾ ਫੀਚਰ ਬਾਹਲੇ ਦੱਸਤੇ ਤੇ ਮੈਂ ਮਗਰ ਆ ਪ੍ਰੀਤ, ਪਿੱਛੇ ਆ, ਪਿੱਛੇ ਆ, ਪਿੱਛੇ ਆ, ਕਿਉਂਕਿ ਇਧਰਲੇ ਪਾਸੇ ਤੋਂ ਕਿਸਾਨੀ ਸ਼ੁਰੂ ਹੋਣੀ ਹੈ ਇਹਦੀ, ਹਨਾ?
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਇਹਦੀ ਕਿਸਾਨੀ ਹੋਣੀ ਹੈ ਇਧਰਲੇ ਪਾਸੇ ਤੋਂ, ਤੇ ਆਪਾਂ ਸ਼ੁਰੂ ਕਰਦੇ ਹਾਂ ਬੀ ਪਾਉਣ ਤੋਂ।
ਹਾਂਜੀ
ਮੈਂ ਪਾਤਾ ਇਹਦੇ ਵਿੱਚ ਬੀ, ਬੀ ਵਿੱਚ ਹੁਣ ਆਲੂ ਵੱਡੇ ਵੀ ਪੈ ਗਏ, ਵਿੱਚ ਆਲੂ ਛੋਟੇ ਵੀ ਪੈ ਗਏ।
ਹਾਂਜੀ ਹਾਂਜੀ।
ਤਾਂ ਕੀ ਹੋਣਾ ਕਿ ਜਦੋਂ ਕੱਪੀਆਂ ਨੇ ਆਲੂ ਵੱਡਾ ਚੱਕ ਲਿਆ ਤਾਂ ਆਲੂ ਸਿੱਟਦੀਆਂ ਹੀ ਆ ਕਿ ਕੀ ਕਰਦੀਆਂ? ਮਸ਼ੀਨ ਰੁਕਦੀ ਆ, ਕੀ ਹੁੰਦੀ ਆ?
ਅਸੀਂ ਇਹਦੇ ਵਿੱਚ ਇੱਕ ਸਿਸਟਮ ਲਾਇਆ ਜੀ, ਅਸੀਂ ਇਹਦੇ ਵਿੱਚ ਬਲੇਡ ਲਾਏ ਹੋਏ ਨੇ ਜੀ, ਆ ਸੈਂਟਰ ਦੇ ਵਿੱਚ ਬਲੇਡ ਲੱਗੇ ਹੋਏ ਨੇ।
ਜੀ ਜੀ
ਬਾਈ ਚਾਂਸ ਅੱਸੀ ਸੱਤਰ ਅੱਸੀ ਐਮ ਐਮ ਨੱਬੇ ਐਮ ਐਮ ਦਾ ਆਲੂ ਚੱਕ ਵੀ ਲਿਆ ਤਾਂ ਉਹ ਇਹ ਬਲੇਡ ਨੇ ਕਟਿੰਗ ਕਰਕੇ ਅੱਗੇ ਭੇਜਣਾ ਜੀ, ਕਿਉਂਕਿ ਜੇ ਸਾਬਤਾ ਡੱਬੀਆਂ ਨੇ ਅੱਗੇ ਭੇਜਤਾ ਜੀ ਤਾਂ ਆਪਣੀ ਮਸ਼ੀਨ ਜਾਮ ਹੋ ਜਾਣੀ ਆ ਜੀ, ਰੁਕ ਜਾਣੀ ਆ।
ਜੀ ਹੂੰ ਹਾਂ, ਰੁਕ ਜਾਣੀ ਹੈ ਮਸ਼ੀਨ, ਘੜਿਆਲ ਪੈ ਜਾਣੀ ਹੈ।
ਉਦੋਂ ਬਾਅਦ ਫਿਰ ਕਿਸਾਨ ਨੂੰ ਖਾਲੀ ਕਰਨਾ ਪਊ ਟੈਂਕ, ਸੌ ਕੁਝ ਕਰਨਾ ਪਊ।
ਹੂੰ
ਅਸੀਂ ਉਹਦੇ ਲਈ ਬਲੇਡ ਲਾਏ ਨੇ ਜੀ, ਔਰ ਇਹਦਾ ਅਸੀਂ ਚਾਰ ਪੰਜ ਸਾਲਾਂ ਤੋਂ ਇਹ ਲਾ ਰਹੇ ਹਾਂ, ਇਹਦਾ ਬਹੁਤ ਹੀ ਫਾਇਦਾ ਕਿਸਾਨ ਵੀਰਾਂ ਨੂੰ ਤੇ ਬਿਲਕੁਲ ਨਹੀਂ ਰੁਕਦੀ ਜੀ।
ਹੂੰ ਹੂੰ ਮਤਲਬ ਮਸ਼ੀਨ ਰੁਕਦੀ ਨਹੀਂ, ਮਤਲਬ
ਜਿਹੜਾ ਮਰਜ਼ੀ ਸਾਈਜ਼ ਦਾ ਬੀਜ ਤੁਸੀਂ ਗੱਟੇ ਦੇ ਵਿੱਚ ਯਾਨੀ ਕਿ ਆ ਜੇ ਤਾਂ ਉਹਨੇ ਕਟਿੰਗ ਕਰਕੇ ਅੱਗੇ ਭੇਜਣਾ ਜੀ।
ਜੀ।
ਹਾਂ, ਅੱਗੇ ਇੱਕ ਹੋਰ ਸਮੱਸਿਆ ਆਉਂਦੀ ਸੀਗੀ ਰਣਜੀਤ, ਉਹ ਸਮੱਸਿਆ ਆਉਂਦੀ ਸੀ ਵੀ ਜਦੋਂ ਨਾ ਕਈ ਵਾਰ
ਹਾਂਜੀ ਹਾਂਜੀ
ਅਸੀਂ ਆਮ ਇਹਨੂੰ ਟਾਈਟ ਕਰਦੇ ਆਂ ਥੱਲੇ ਨੂੰ, ਤਾਂ ਬਾਹਲਾ ਟਾਈਟ ਹੋ ਜਾਂਦਾ ਤਾਂ ਇਹਦੇ ਪਟੇ ਟੁੱਟਣ ਦੀ ਵੀ ਚਾਂਸ ਰਹਿ ਜਾਂਦੇ, ਕਿਉਂਕਿ ਇਹਨੇ ਪਟਾ ਘੁਮਾਉਣਾ।
ਹਾਂਜੀ ਹਾਂਜੀ ਹਾਂਜੀ।
ਜੇ ਇਹਨੂੰ ਪੋਲਾ ਰੱਖਦੇ ਆ ਤਾਂ ਇਹ ਸਲਿੱਪ ਕਰਨ ਲੱਗ ਜਾਂਦਾ ਕਈ ਵਾਰੀ ਤੇ ਸਾਡੇ ਬੀ ਮਿਸ ਕਰਨ ਲੱਗ ਜਾਂਦਾ। ਮਤਲਬ ਬਹੁਤ ਵਾਰੀ ਬਹੁਤ ਮਸ਼ੀਨਾਂ, ਆਟੋਮੈਟਿਕ ਮਸ਼ੀਨਾਂ 'ਚ ਸਪੈਸ਼ਲੀ ਇਹ ਨੁਕਸ ਆ ਜਾਂਦਾ ਵੀ ਟੱਪਾ ਛੱਡ ਜਾਂਦੀਆਂ।
ਹਾਂਜੀ। ਇਹਦੇ ਵਿੱਚ ਅਸੀਂ ਕਿਸਾਨ ਵੀਰੋ ਅਸੀਂ ਬੈਲਟਾਂ ਪਾਈਆਂ ਨੇ ਤੇ ਕੋਈ ਜੁਆਇੰਟ ਨਹੀਂ ਹੈਗਾ ਬੈਲਟਾਂ 'ਚ, ਠੀਕ ਆ।
ਹਾਂ ਹੂੰ
ਹੁਣ ਬੈਲਟਾਂ ਪਾਈਆਂ ਨੇ, ਥੋੜਾ ਜਿਹਾ ਉਹ ਲੋਡ ਵੀ ਲੈਣਗੀਆਂ, ਉਹਦੇ ਮੁਤਾਬਿਕ ਅਸੀਂ ਇੱਥੇ ਸ਼ੋਕਰ ਵਾਲਾ ਸਪਰਿੰਗ ਲਾਇਆ ਜੀ।
ਹੂੰ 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 ਹੂੰ
ਇਹਦੀ ਕਿਸਾਨ ਵੀਰੋ ਇੰਨੀ ਤਾਕਤ ਆ, ਇੰਨੀ ਪਾਵਰਫੁੱਲ ਆ, ਜੇ ਤੁਸੀਂ ਜ਼ਿਆਦਾ ਟਾਈਟ ਕਰਤਾ ਨਾ ਇਹਨੇ ਮਸ਼ੀਨ ਹੀ ਚੱਕ ਲੈਣੀ ਆ, ਯਾਨੀ ਕਿ ਇੰਨੀ ਪਾਵਰਫੁੱਲ ਆ, ਤਾਂ ਪਹੀਆਂ ਰੁਕਣ ਦੀ ਤਾਂ ਬਹੁਤ ਦੂਰ ਦੀ ਗੱਲ ਆ ਜੀ।
ਹੂੰ ਅੱਛਾ, ਵੀ ਜੇ ਇਹਨੂੰ ਫੁੱਲ ਟਾਈਟ ਕਰਤਾ ਤਾਂ ਇਹ ਮਸ਼ੀਨ ਨੂੰ ਤਾਂ ਚੱਕ ਦੂ।
ਹਾਂਜੀ, ਇੰਨੀ ਤਾਂ ਮਸ਼ੀਨ ਨੂੰ ਤਾਂ ਚੱਕ ਦੂਗੀ ਜੀ, ਇੰਨੀ ਇੰਨੀ ਤਾਕਤ ਬਣਾਈ ਹੈ ਜੀ ਇਹਦੀ।
ਹਾਂ, ਤੇ ਮਸਲਾ ਨਹੀਂਗਾ ਵੀ ਆ ਚੱਕਾ ਰੁਕ ਜੂ।
ਬਿਲਕੁਲ ਜੀ, ਚੱਕਾ ਰੋਕਣ ਦੀ ਤਾਂ ਦੂਰ ਦੀ ਗੱਲ ਆ ਜੀ।
ਹੂੰ ਚੱਕਾ ਨਹੀਂ। ਇੱਕ ਇੱਕ ਗੱਲ ਹੋਰ ਹੁੰਦੀ ਆ, ਜਦੋਂ ਨਾ ਆਪਾਂ ਵੀ ਕੀ ਹੁੰਦਾ, ਜਿਵੇਂ ਹੁਣ ਆ ਬਿਨਾਂ ਤਵੀਆਂ ਵਾਲੀ ਮਸ਼ੀਨ ਆਪਣੇ ਕੋਲੇ, ਬਿਨਾਂ ਤਵੀਆਂ ਵਾਲੀ ਮਸ਼ੀਨ ਦੇ ਵਿੱਚ ਵੀ ਕਈ ਵਾਰੀ ਆਪਾਂ ਪਰਾਲੀ ਵਾਲੇ 'ਚ ਬੀਜਦੇ ਆ ਤਾਂ ਆਪਾਂ ਨੂੰ ਇਹਦਾ ਨਾ ਸਾਈਜ਼ ਚੌੜਾ ਪੀੜਾ ਕਰਨਾ ਪੈਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤਾਂ ਜਦੋਂ ਚੌੜਾ ਪੀੜਾ ਕਰਨਾ ਪੈਂਦਾ ਤਾਂ ਕੀ ਹੋ ਜਾਂਦਾ ਕਿ ਕਈ ਵਾਰੀ ਹੁਣ ਇੱਥੋਂ ਅਸੀਂ ਨਟ ਖੋਲਦੇ ਆ, ਇੱਥੋਂ ਇੱਕ ਥੋੜੀ ਇੱਧਰ ਮਾਰੀ, ਇੱਕ ਮਾਰੀ ਇੱਧਰ, ਉਹ ਇਹ ਨਹੀਂ ਪਤਾ ਪੁੱਤ ਦਾ ਦੋ ਸੂਤ ਇੱਧਰਲਾ ਵੱਧ ਹੋ ਜੇ, ਇੱਧਰਲਾ ਵੱਧ ਹੋ ਜੇ, ਉਹ ਵੱਟਾਂ ਵਿੰਗੀਆਂ ਪਾਉਣ ਲੱਗ ਜਾਂਦੇ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ ਜੀ। ਉਹਦੇ ਲਈ ਅਸੀਂ ਆਹ ਲਾਇਆ ਜੀ, ਇਹਨੂੰ ਰੈਕਚਰ ਕਹਿੰਦੇ ਆ ਅਸੀਂ।
ਹੂੰ ਹੂੰ ਹੂੰ
ਇਹ 'ਚ ਪੁੱਠੀ ਸਿੱਧੀ ਚੂੜੀ ਆ, ਜਿਵੇਂ ਟਰੈਕਟਰ ਦੀ ਟੌਪ ਲਿੰਕ 'ਚ ਹੁੰਦੀ ਆ।
ਹੂੰ
ਤੁਸੀਂ ਉਹ ਨਟ ਢਿੱਲਾ ਕਰਨਾ, ਇਹਨੂੰ ਵਿਚਾਲੋਂ ਘੁਮਾਉਣਾ ਤੇ ਜਿਵੇਂ ਦੇਖੋ ਆਹ ਹਲਕਾ ਆ ਦੇਖੋ ਅੰਦਰ ਨੂੰ ਜਾ ਰਿਹਾ, ਇਹਨੇ ਬਰਾਬਰ ਦੋਨੇ ਪਾਸੇ ਅੰਦਰ ਬਾਹਰ ਹੋ ਜਾਣਾ।
ਹੂੰ ਹੂੰ ਹੂੰ
ਸੋਨੂੰ ਇੰਚੀ ਟੇਪ ਚੱਕਣ ਦੀ ਲੋੜ ਨਹੀਂ, ਸੋਨੂੰ ਕੋਈ ਸੈਟਿੰਗ ਕਰਨ ਦੀ ਲੋੜ ਨਹੀਂ।
ਜੇ ਚੂੜੀ ਖੁੱਲੂਗਾ ਤਾਂ ਦੋਨੇ ਪਾਸਿਓਂ ਚੂੜ ਗੋਈ ਖੁੱਲੂਗਾ, ਜੇ ਅੱਧੀ ਚੂੜੀ ਬੰਦ ਹੋਊਗਾ ਤਾਂ ਬੰਦ ਉਨਾ ਹੀ ਹੋਇਆ।
ਤੁਸੀਂ ਤਾਂ ਬਿਲਕੁਲ ਜੀ। ਸੋ
ਵੀ ਦੋਨੇ ਪਾਸਿਓਂ, ਮਤਲਬ ਜੇ ਤੁਸੀਂ ਬਾਲ ਜਿੰਨਾ ਵੀ ਅੰਦਰ ਨੂੰ ਕਰਨਾ ਜਾਂ ਬਾਹਰ ਨੂੰ ਕਰਨਾ, ਬਾਲ ਜਿੰਨਾ ਹੀ ਹੋਊਗਾ।
ਹਾਂ, ਉਹਦੇ ਲਈ ਜਿਵੇਂ ਉਦੋਂ ਬਾਅਦ ਜਿਵੇਂ ਆਪਾਂ ਇਹਨੂੰ ਤੰਗ ਕਰ ਲਿਆ ਜੀ, ਉਦੋਂ ਬਾਅਦ ਕੀ ਸਮੱਸਿਆ ਪੈਂਦੀ ਹੈ ਸੁਹਾਗਿਆਂ 'ਚ ਆਹ ਗੈਪ ਪੈ ਜਾਂਦਾ ਹਨਾ ਜੀ, ਇਹਦਾ ਸਿਸਟਮ ਨਹੀਂ, ਉੱਪਰ ਲਕੀਰਾਂ ਜੀਆਂ ਛੱਡਣ ਲੱਗ ਜਾਂਦੀ ਆ ਵੱਟ ਦੇ।
ਹਾਂ ਹੂੰ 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 ਹੂੰ
ਉਹਦੇ ਲਈ ਸਾਰੇ ਅਸੀਂ ਇਹ ਝੀਰੀਆਂ ਪਾ ਕੇ ਰੀਐਸਟੇਬਲ ਦਿੱਤੀ ਆ ਜੀ ਸਾਰੀ, ਤੁਸੀਂ ਆਪਣੇ ਮੁਤਾਬਿਕ ਅੰਦਰ ਬਾਹਰ ਕਰ ਸਕਦੇ ਹੋ ਜੀ ਇਹਨੂੰ।
ਆਹ ਦੇਖ, ਆਹ ਦੇਖ ਪ੍ਰੀਤ, ਆ ਆ ਜਿਹੜੀ ਆ ਆ ਦੇਤੀ ਨਾ ਪੱਤੀ, ਇਹ ਵੀ ਐਡਜਸਟੇਬਲ ਆ।
ਹਾਂ ਹਾਂ,
ਮਤਲਬ ਜੇ ਇਹਨੂੰ ਆਪਾਂ ਐਵੇਂ ਕਰਨਾ, ਐਵੇਂ ਕਰਨਾ,
ਇਹਦੀ ਹਾਂਜੀ, ਇਹਦੀ ਆਹ ਡਿਗਰੀ ਵੀ ਤੁਸੀਂ ਆਪਣੇ ਮੁਤਾਬਿਕ ਵੱਟ ਦੀ ਉੱਪਰਲੀ ਸਫਾਈ ਦੇ ਲਈ ਤੁਸੀਂ ਆਹ ਡਿਗਰੀ ਵੀ ਚੇਂਜ ਕਰ ਸਕਦੇ ਹੋ, ਅੰਦਰ ਬਾਹਰ ਵੀ ਕਰ ਸਕਦੇ ਹੋ, ਉੱਪਰ ਨੀਚੇ ਵੀ ਕਰ ਸਕਦੇ ਹੋ,
ਜੇ ਬਾਈ ਚਾਂਸ ਸਾਡੀ ਇਹ ਵੱਟ ਤੇ ਮਿੱਟੀ ਢਾਲਦੀ ਆ ਜਾਂ ਕਿਵੇਂ ਕਰਦੀ ਆ, ਤਾਂ ਇਹਨੂੰ ਆਪਾਂ ਐਡਜਸਟ ਕਰ ਲਓ, ਐਡਜਸਟ ਕਰ ਸਕਦੇ
ਐਡਜਸਟ ਕਰ ਸਕਦੇ ਹੋ। ਇਹ ਇਹ ਬੈੱਡ ਦੇ ਜਿਹੜਾ ਟੌਪ ਹੈੱਡ ਆ ਉਹਦੀ ਸਫਾਈ ਦੇ ਲਈ ਹੁੰਦੀ ਆ ਜੀ, ਤੇ ਵੱਟ ਦੀ ਫਿਨਿਸ਼ਿੰਗ ਦਾ ਬਹੁਤ ਵੱਡਾ ਯੋਗਦਾਨ ਇਹ ਸੁਹਾਗੇ ਹੀ ਹੁੰਦੇ ਨੇ।
ਜੀ। ਹੂੰ
ਇਹ ਸਹੀ ਸਹੀ ਡਿਗਰੀ 'ਚ ਸਹੀ ਹਿਸਾਬ ਨਾਲ ਲੱਗੇ ਹੋਣੇ ਚਾਹੀਦੇ ਨੇ ਜੀ।
ਹੂੰ ਹਾਂ, ਇਹ ਇਹਦੇ ਨਾਲ ਇਹਦੇ ਨਾਲ ਇੰਨਾ ਕੁ ਫਰਕ ਪੈ ਜਾਂਦਾ ਵੀ ਆਲੂਆਂ ਦੇ ਪੁੰਗਰਨ 'ਚ ਵੀ ਇੱਕੋ ਜਿਹੇ ਆਲੂ ਹਰ ਇੱਕੋ ਜਿਹੇ ਇਕੱਠੇ ਨਿਕਲਦੇ ਆ, ਜਦੋਂ ਆਪਣੀ ਇਕੱਠੀ ਇੱਕੋ ਜਿਹੀ ਹੋਈ ਹੁੰਦੀ ਆ ਵੱਟ।
ਤੁਸੀਂ ਦੇਖੋਗੇ ਬਿਜਾਈ ਕਰਨ ਤੋਂ ਬਾਅਦ ਤੁਸੀਂ ਆਪਣਾ ਖੇਤ ਦੇਖੋਗੇ, ਤੁਹਾਨੂੰ ਐ ਮਿਲੂਗਾ ਜੀ ਇੱਕ ਲੈਵਲ 'ਚ।
ਹੂੰ
ਸਾਡੀ ਇੱਕ ਜਦੋਂ ਬਿਜਾਈ ਕਰਕੇ ਜਾਂਦੀ ਆ ਮਸ਼ੀਨ, ਇੱਕ ਸਾਡੀ ਇੱਕ ਅਲੱਗ ਪਹਿਚਾਣ ਛੱਡ ਕੇ ਜਾਂਦੀ ਆ ਖੇਤ 'ਚ ਕਿ ਹਾਂ ਵੀ ਜਿਹੜਾ ਸਾਡੀ ਮਸ਼ੀਨ ਪਹਿਲਾਂ ਚਲਾ ਚੁੱਕਿਆ ਚਲਾ ਚਲਾ ਚੁੱਕਿਆ, ਠੀਕ ਆ, ਉਹ ਕਿਤੇ ਕਿਸੇ ਪਿੰਡ 'ਚ ਬਿਜਾਈ ਹੋਈ ਹੋਵੇ ਸਾਡੀ ਮਸ਼ੀਨ ਨਾਲ, ਤਾਂ ਉਹ ਬੱਟਾ ਦੇਖ ਕੇ ਦੱਸ ਦੂਗਾ ਜੀ ਕਿ ਇਹ ਗੁਰਦੇਵ ਦੀ ਮਸ਼ੀਨ ਚੱਲੀ ਹੋਈ ਆ।
ਹਾਂ ਮੈਂ ਇੱਕ ਗੱਲ ਹੋਰ ਨੁਕਸ ਪੈਂਦਾ ਬੀਜਣ ਵੇਲੇ, ਪਤਾ ਕੀ ਨੁਕਸ ਪੈਂਦਾ?
ਹਾਂਜੀ। ਹਾਂਜੀ।
ਹੁਣ ਬੰਦਾ ਲੈਫਟ ਤੇ ਬੈਠਾ, ਜੇ ਬਾਈ ਚਾਂਸ ਮੂਹਰੇ ਮਿੱਟੀ ਇਕੱਠੀ ਹੁੰਦੀ ਆ, ਉਹਨੂੰ ਲੈਫਟ ਚੱਕਣੀ ਪੈ ਜਾਂਦੀ ਆ।
ਹਾਂਜੀ, ਹਾਂਜੀ,
ਜੇ ਕਿਤੇ ਥੋੜਾ ਜਿਹਾ ਮਾੜੀ ਜਿਹੀ ਚੱਕ ਲਈ, ਗਾਂਹ ਜਾ ਕੇ ਆਲੂ ਨੰਗੇ ਕਰਨ ਲੱਗ ਜਾਂਦੀ ਆ।
ਬਿਲਕੁਲ ਜੀ।
ਮਤਲਬ ਇੱਕ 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 ਉਹ ਨਹੀਂ ਲੈਵਲ ਨਹੀਂ ਬਣਦਾ।
ਉਹਦੇ ਲਈ ਅਸੀਂ ਆਹ ਟਾਇਰ ਲਾਏ ਨੇ ਜੀ।
ਹੂੰ
ਇਹ ਟਰੈਕਟਰ ਗੁੱਡੀ ਦੇ ਟਾਇਰ ਨੇ, ਟਿਊਬ ਵਾਲੇ ਟਾਇਰ ਨੇ ਜੀ।
ਹੂੰ
ਹੋਰ ਇਹ ਉੱਪਰ ਨੀਚੇ ਤੁਸੀਂ ਆਪਣੇ ਮੁਤਾਬਿਕ ਇੱਕ ਵਾਰੀ ਤੁਸੀਂ ਜਿਵੇਂ ਖੇਤ 'ਚ ਮਸ਼ੀਨ ਚਲਾ ਰਹੇ ਹੋ, ਪਹਿਲਾਂ ਤੁਸੀਂ ਵੱਟ ਬਣਾ ਲਈ, ਉਦੋਂ ਬਾਅਦ ਇਹਨੂੰ ਤੁਸੀਂ ਸੈੱਟ ਕਰ ਲੈਣਾ।
ਹੂੰ
ਆ ਜਿਹੜੀਆਂ ਜਿੰਨੀਆਂ ਟਾਇਰਾਂ ਦੀਆਂ ਗੁੱਡੀਆਂ ਨੇ ਉਹ ਬਸ ਉਹਦੇ ਵਿੱਚ ਕੱਢਣੀਆਂ ਚਾਹੀਦੀਆਂ ਨੇ, ਠੀਕ ਆ।
ਹੂੰ ਹੂੰ ਹੂੰ
ਤਾਂ ਇਹਨੇ ਨਾ ਤੁਹਾਡੀ ਮਸ਼ੀਨ ਨੀਚੇ ਨਹੀਂ ਜਾਣ ਦੇਣੀ, ਬਿਲਕੁਲ ਇੱਕ ਲੈਵਲ 'ਚ ਚੱਲਣੀ ਆ, ਔਰ ਜ਼ਿਆਦਾ ਲਿਫਟ ਕੰਟਰੋਲ ਵੀ ਨਹੀਂ ਕਰਨੀ ਪੈਣੀ ਜੀ।
ਹੂੰ
ਯਾਨੀ ਕਿ ਅਣਜਾਣ ਡਰਾਈਵਰ ਵੀ ਤੁਹਾਡੀ ਬਿਜਾਈ ਕਰ ਦੂ, ਮਸ਼ੀਨ ਚਲਾ ਸਕਦਾ ਜੀ ਇਹ ਟਾਇਰਾਂ ਦੇ ਨਾਲ ਜੀ।
ਮਤਲਬ ਇੱਕ ਇੱਕ ਥੋੜਾ ਜਿਹਾ ਜਿਵੇਂ ਮਸ਼ੀਨਾਂ ਭਾਰੀਆਂ, ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਇਹਨੂੰ ਟੋਟਲੀ ਲੈਫਟ ਸੈੱਟ ਕੇ ਨਹੀਂ ਚੱਲਦੀਆਂ, ਫਿਰ ਵੀ ਸਾਨੂੰ ਅੱਧੀ ਮਸ਼ੀਨ ਦਾ ਭਾਰ ਟਰੈਕਟਰ ਤੇ ਰਹਿੰਦਾ ਹੀ ਰਹਿੰਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਜਦੋਂ ਟਾਇਰ ਚੱਕ ਲੂਗਾ ਭਾਰ, ਤਾਂ ਆਪਣੀ ਲੈਫਟ ਇੱਕਦਮ ਟਰੈਕਟਰ ਐ ਫ੍ਰੀ ਠੰਡੇ ਮਤੇ ਨਾਲ ਤੁਰਿਆ ਫਿਰੂਗਾ।
ਤੁਸੀਂ ਕਦੇ ਵੀ ਦੇਖ ਲਿਓ ਜੀ, ਟਾਇਰਾਂ ਤੋਂ ਬਿਨਾ ਪੰਤਾਲੀ ਹਾਊਸ ਪਾਵਰ ਦਾ ਟਰੈਕਟਰ, ਸਾਡੇ ਵਾਲੀ ਜਿਹੜੀ ਟਾਇਰਾਂ ਵਾਲੀ ਆ, ਤੁਸੀਂ ਚਾਲੀ ਹਾਊਸ ਪਾਵਰ ਦਾ ਤਾਂ ਆਰਾਮ ਨਾਲ ਚਲਾ ਲੂ।
ਹੂੰ ਹੂੰ
ਸਾਡੇ ਯੂਪੀ ਮਹਾਰਾਸ਼ਟਰ 'ਚ ਮਸ਼ੀਨਾਂ ਚਲਾਉਂਦੀਆਂ ਨੇ, ਪੈਂਤੀ ਹਾਊਸ ਪਾਵਰ ਵੀ ਚਲਾਈ ਜਾਂਦੀਆਂ ਨੇ ਟਾਇਰ ਲਾ ਕੇ ਜੀ। ਟਾਇਰਾਂ ਤੋਂ ਬਿਨਾ ਪੰਤਾਲੀ ਹਾਊਸ ਪਾਵਰ ਤੋਂ ਘੱਟ ਇਹ ਮਸ਼ੀਨ ਖਿੱਚ ਹੀ ਨਹੀਂ ਸਕਦੀ।
ਹੂੰ ਤੇ ਬਾਈ ਆ ਆ ਕਿਊ ਆਰ ਕੋਡ ਕਾਹਦਾ? ਪ੍ਰੀਤ, ਆ ਦੇਖੋ, ਆ ਕਿਊ ਆਰ ਕੋਡ ਲਾ, ਆ ਕਾਹਦਾ?
ਇਹ ਕਿਊ ਆਰ ਕੋਡ ਤੁਸੀਂ ਹਰ ਇੱਕ ਲਵੇ ਅੱਜ ਕੱਲ ਆਪਣਾ ਮੋਬਾਈਲ ਆ ਜੀ, ਕੈਮਰੇ ਨਾਲ ਕਿਊ ਆਰ ਕੋਡ ਨੂੰ ਸਕੈਨ ਕਰੂਗਾ ਜੀ।
ਹੂੰ ਹੂੰ
ਹੁਣ ਇਹਦੇ ਵਿੱਚ ਜਦੋਂ ਸਕੈਨ ਕਰੂਗਾ, ਨੌ ਤਰ੍ਹਾਂ ਦੀਆਂ ਜਾਣਕਾਰੀਆਂ ਨਿਕਲ ਆਣਗੀਆਂ ਮਸ਼ੀਨ ਦੀਆਂ, ਮਸ਼ੀਨ ਬਾਰੇ ਜੀ।
ਹੂੰ ਮਸ਼ੀਨ ਬਾਰੇ ਜੀ।
ਜਿਵੇਂ ਵਾਈਬ੍ਰੇਟਰ ਦੀ ਵੀ ਘਟਾਣ ਵਧਾਉਣ ਦੀ, ਮੰਨ ਲਓ ਮੈਂ ਵਾਈਬ੍ਰੇਟਰ ਤੇ ਕਲਿੱਕ ਕਰਤਾ ਜੀ, ਉਦੋਂ ਬਾਅਦ ਵਾਈਬ੍ਰੇਟਰ ਦੀ ਸੈਟਿੰਗ ਨਿਕਲ ਆਊਗੀ, ਵੀਡੀਓ ਸਾਰਾ ਦੱਸਣਗੇ ਜੀ ਵਾਈਬ੍ਰੇਟਰ ਵਧੂ ਘਟੂ ਕਿਵੇਂ ਜੀ।
ਹੂੰ
ਮੈਂ ਬੀ ਵਾਲੇ ਤੇ ਸੈਟਿੰਗ ਕਰਤੇ, ਉਹ ਤੇ ਕਲਿੱਕ ਕਰਤਾ, ਬੀ ਘਟਾਣ ਵਧਾਉਣ ਲਈ ਤੁਹਾਨੂੰ ਕਿਹੜੀਆਂ ਗਰਾਰੀਆਂ, ਕਿੰਨੀ ਦੂਰੀ ਵਧਾਉਣ ਲਈ ਆਲੂ ਦੀ ਕਿਹੜੀ ਗਰਾਰੀ ਚੱਲੂਗੀ, ਸਾਰੀਆਂ ਜਾਣਕਾਰੀਆਂ ਨਿਕਲ ਆਣਗੀਆਂ ਕਿਊ ਆਰ ਕੋਡ ਤੋਂ ਜੀ।
ਮਤਲਬ ਕਿਸੇ ਤੋਂ ਮਸ਼ੀਨ ਸਿੱਖਣ ਦੀ ਲੋੜ ਨਹੀਂ ਆ ਵਿੱਚ ਨਾਲ ਦੇ।
ਹਾਂ, ਜੋ ਕਿਸਾਨ ਵੀਰ ਸਾਨੂੰ ਫੋਨ ਕਰਕੇ ਪੁੱਛਦੇ ਸੀ, ਉਹ ਹੁਣ ਤੁਹਾਨੂੰ ਐ ਇਹਨੂੰ ਸਕੈਨ ਕਰੋ, ਤੁਹਾਨੂੰ ਲਾਈਵ ਦਿਖੂਗਾ ਜੀ ਵੀਡੀਓ ਸਮੇਤ।
ਕੀ ਬਾਤ ਆ। ਆ
ਤੁਹਾਡੀਆਂ ਸਾਰੀਆਂ ਸਮੱਸਿਆ ਖਤਮ ਨੇ ਜੀ।
ਆ ਆ ਆ ਖੋਲ ਹੁਣ।
ਹੁਣ ਆਹ ਕਵਰ ਲੱਗਿਆ ਹੋਇਆ ਜੀ, ਇਹਨੂੰ ਤੁਸੀਂ ਇੱਥੋਂ ਖੋਲੋਗੇ,
ਜੀ ਜੀ
ਇਹਦੇ ਵਿੱਚ ਇੱਕ ਅਸੀਂ ਆਹ ਰੈਂਚ ਦਿੰਨੇ ਆ ਨਾਲ,
ਜੀ।
ਇਹ ਰੈਂਚ ਤੁਸੀਂ ਇੱਥੇ ਲਾਣਾ ਤੇ ਆਹ ਚੈਕਨਟ ਖੁੱਲ ਜਾਣਾ, ਠੀਕ ਹੈ ਜੀ।
ਜੀ ਜੀ
ਚੈਕਨਟ ਖੁੱਲ ਗਿਆ ਜੀ, ਆਹ ਗਰਾਰੀ ਬਾਹਰ ਕੱਢੋ, ਦੂਜੀ ਪਾਓ, ਕੋਈ ਚੈਨ ਛੋਟੀ ਵੱਡੀ ਕਰਨੀ ਨਹੀਂ ਜੀ।
ਜੀ,
ਆਹ ਸਪਰਿੰਗ ਲੱਗਿਆ ਹੋਇਆ ਜੀ, ਇਹ ਐਟਲ ਲੱਗੇ ਹੋਏ ਨੇ, ਇਹਨੇ ਆਪਣੇ ਆਪ
ਓ ਹੋ ਹੋ, ਠੀਕ ਆ, ਬਸ।
ਆਪਣੇ ਆਪ ਟਾਈਟ ਕਰ ਲੈਣੀ ਹੈ ਜੀ ਉਹਨੂੰ। ਔਰ ਇੱਕ ਪੁਆਇੰਟ ਤੁਹਾਨੂੰ ਮੈਂ ਹੋਰ ਦੱਸਣਾ ਭੁੱਲ ਗਿਆ ਜੀ, ਇਹ ਅਸੀਂ ਕਲੱਚ ਲਾਇਆ ਹੋਇਆ ਜੀ ਇਹਦੇ ਵਿੱਚ।
ਹਾਂ,
ਜਦੋਂ ਮਸ਼ੀਨ ਚਲਾਉਂਦੇ ਆਪਾਂ ਦੂਜੇ ਗੇੜੇ 'ਚ ਨਾ ਰੱਖਦੇ ਆ ਮਸ਼ੀਨ, ਹਮੇਸ਼ਾ ਪਹੀਏ ਨੂੰ ਪੁੱਠਾ ਗੇੜਾ ਆਉਂਦਾ।
ਹੂੰ ਹੂੰ
ਪੁੱਠਾ ਗੇੜਾ ਆਉਂਦਾ ਮਤਲਬ ਤੁਹਾਡੀਆਂ ਪੁੱਠੀਆਂ ਕੋਲੀਆਂ ਘੁੰਮਦੀਆਂ ਨੇ। ਉਹ ਕੋਲੀਆਂ ਜਿੱਥੋਂ ਚੱਕਦੀਆਂ ਨੇ ਆਲੂ, ਉਹਦੇ ਨੀਚੇ ਜਿਹੜਾ ਆਲੂ ਹੁੰਦਾ ਉਹਨੂੰ ਵੱਢ ਦਿੰਦੀਆਂ ਨੇ।
ਹੂੰ
ਤਾਂ ਸਾਡਾ ਇਹ ਕਲੱਚ ਲਾਇਆ ਹੋਇਆ, ਇੱਥੋਂ ਉੱਪਰ ਮਸ਼ੀਨ ਹੀ ਨਹੀਂ ਘੁੰਮੂਗੀ ਜੀ, ਪਟਾ ਹੀ ਨਹੀਂ ਪੁੱਠਾ ਘੁੰਮੂ, ਇੱਥੇ ਹੀ ਸਲਿੱਪ ਕਰੂ, ਟਕ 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 ਇੱਥੇ ਹੀ ਕਰੀ ਜਾਊਗੀ ਜੀ
ਹੂੰ ਹੂੰ ਓਕੇ। ਜਦੋਂ ਆਪਾਂ ਮਸ਼ੀਨ ਕੇਰਾਂ ਰੱਖਦੇ ਆ, ਜਦੋਂ ਆਪਾਂ ਘੁਮਾ ਕੇ ਰੱਖਦੇ ਆ, ਉਦੋਂ ਪੁੱਠੀ ਗਿੜ ਜਾਂਦੀ ਆ।
ਇਹ। ਹਾਂਜੀ ਹਾਂਜੀ ਹਾਂਜੀ,
ਇਹ ਕਿੱਥੋਂ ਗਿੜਦੀ ਆ ਯਾਰ? ਮੇਰੇ ਮੈਨੂੰ ਹਜੇ ਵੀ ਮੇਰੇ ਦਿਮਾਗ 'ਚ ਕਨਫਿਊਜ਼ਨ ਆ।
ਆਹ ਦੇਖੋ, ਇਹਨੂੰ ਪਿੱਛੇ ਜੋ ਰੱਖਦੇ ਇਹਨਾਂ ਨੂੰ ਪਹੀਏ ਨੂੰ ਪੁੱਠਾ ਗੇੜਾ ਆ ਜਾਂਦਾ ਤਾਂ ਮਸ਼ੀਨ ਤੁਹਾਡੀ ਪੁੱਠੀ ਘੁੰਮ ਗਈ।
ਹਾਂ, ਬਸ ਮੈਂ ਸਮ ਮੈਂ ਮੈਂ ਸਮਝ ਗਿਆ, ਹੁਣ ਵੜ ਗਈ ਦਿਮਾਗ 'ਚ ਗੱਲ। ਆ ਆ ਜਦੋਂ ਪੁੱਠਾ ਗਿੜ ਜਾਂਦਾ ਪੁੱਤ ਦਾ, ਉਦੋਂ ਸਾਰਾ ਕੁਝ ਪੁੱਠਾ ਘੁੰਮ ਜਾਂਦਾ।
ਹਾਂਜੀ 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 ਹਾਂਜੀ, ਬਿਲਕੁਲ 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 ਜੀ।
ਅੱਛਾ, ਉਹ ਪੁੱਠੀ ਨਹੀਂ ਗਿੜੂਗੀ। ਹੂੰ
ਇਹ ਇਹ ਬਹੁਤ ਵਧੀਆ ਸੀ ਸਿਸਟਮ ਲਾਇਆ ਜੀ ਇਹਦੇ ਵਿੱਚ।
ਆ ਬਹੁਤ ਤੇ ਇੱਕ ਇੱਕ ਗੱਲ ਆਪਾਂ ਕੈਮਰੇ ਤੇ ਕਰ ਨਹੀਂ ਸਕਦੇ, ਭੁੱਲ ਗਏ।
ਹਾਂਜੀ
ਜਿਹੜੀ ਆਪਾਂ ਗੱਲ ਕਰਦੇ, ਮਸ਼ੀਨ ਗਲ ਜਾਂਦੀ ਆ, ਵੀ ਗਲਣੀ ਸ਼ੁਰੂ ਹੋ ਜਾਂਦੀ ਆ ਮਸ਼ੀਨ ਸਾਲ ਦੋ ਸਾਲ ਬਾਅਦ, ਵੀ ਕੂੜਾ ਇਕੱਠਾ ਹੋਣ ਲੱਗ ਜਾਂਦਾ ਇਹ ਚ, ਉਹ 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 ਕੀ ਕੇਸ ਸੀਗਾ?
ਹਾਂਜੀ ਹਾਂਜੀ। ਜਿਵੇਂ ਨਾ ਜੀ ਦੇਖੋ, ਆਮ ਕੰਪਨੀਆਂ 'ਚ ਹਨਾ, ਜਿਵੇਂ ਸਾਡਾ ਵੀ ਲਾ ਲਓ, ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਜੋ ਅੱਜ ਮੌਜੂਦਾ ਕੰਪਨੀਆਂ ਮਸ਼ੀਨਾਂ ਬਣਾ ਰਹੀਆਂ ਨੇ, ਇਹ ਜਦੋਂ ਹੁਣ ਕੋਲੀਆਂ ਚੱਕਦੀਆਂ ਨੇ, ਆਲੂ ਚੱਕਦੀਆਂ ਨੇ, ਆਪਾਂ ਗੱਟਾ ਚੱਕਦੇ ਹਾਂ, ਵਿੱਚ ਰੱਖਦੇ ਹਾਂ, ਉਹ ਵਿੱਚ ਹੀ ਸੂਤਲੀਆਂ ਆਉਂਦੀਆਂ ਨੇ, ਛੋਟਾ ਮੋਟੀ ਸਕ੍ਰੈਪ ਆਲੂ ਦੀ ਹੁੰਦੀ ਆ, ਉਹ ਡੱਬੀਆਂ ਚੱਕ ਲੈਂਦੀਆਂ ਨੇ, ਡੱਬੀਆਂ ਦੇ ਪਟੇ ਦੇ ਵਿੱਚ ਚਲੀ ਜਾਂਦੀਆਂ ਨੇ, ਉਹ ਚਲਦੀਆਂ ਨਿਚਲੇ ਰੂਲੇ ਤੇ ਲਿਪਟਣੀਆਂ ਸਟਾਰਟ ਹੋ ਜਾਂਦੀਆਂ ਨੇ।
ਹੂੰ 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 ਹੂੰ
ਉਹ ਆਉਣ ਵਾਲੇ ਸਮੇਂ 'ਚ ਤੁਹਾਡੀ ਇੱਕ ਸੀਜ਼ਨ ਤਾਂ ਵਧੀਆ ਚੱਲੂਗੀ ਮਸ਼ੀਨ, ਉਦੋਂ ਬਾਅਦ ਤੁਹਾਡੀ ਮਸ਼ੀਨ ਜਾਮ ਹੋਣ ਲੱਗ ਜੂ।
ਹੂੰ ਹੂੰ
ਉਹਦੇ ਲਈ ਤੁਹਾਡਾ ਫੀਲਡ ਦੇ ਵਿੱਚ ਕੋਈ ਹੱਲ ਨਹੀਂ ਹੈਗਾ, ਤੁਹਾਨੂੰ ਉਹ ਮਸ਼ੀਨ ਫੈਕਟਰੀ ਲਿਜਾ ਕੇ ਸਾਰੀ ਖੋਲ ਕੇ ਦੁਬਾਰ ਤੋਂ ਸਫਾਈ ਹੋ ਕੇ ਦੁਬਾਰ ਤੋਂ ਫਿਟਿੰਗ ਹੋਊਗੀ।
ਹੂੰ ਹੂੰ ਹੂੰ
ਉਹਦੇ ਲਈ ਅਸੀਂ ਆਹ ਸਿਸਟਮ ਲਾਇਆ ਜੀ।
ਹੂੰ
ਇਹਦੇ ਵਿੱਚ ਅਸੀਂ ਹੋਲ ਦਿੱਤੇ ਨੇ ਦੋਨੇ ਸਾਈਡ, ਇੱਧਰ ਵੀ ਆ ਜੀ, ਉੱਧਰ ਵੀ ਆ।
ਹੂੰ
ਜੋ ਵੀ ਪਟੇ ਦੇ ਅੰਦਰ ਕੁਝ ਵੀ ਚਲਿਆ ਗਿਆ, ਇਹਦੇ ਰਾਹੀਂ ਨਾਲ ਦੀ ਨਾਲ ਜਸਟ ਇੱਕ ਸਕਿੰਟ 'ਚ ਇੱਥੋਂ ਬਾਹਰ ਨਿਕਲ ਆਣਾ ਜੀ ਇਹਨੇ।
ਹੂੰ ਅੱਛਾ ਅੱਛਾ, ਜਿਹੜਾ ਉਹ ਕੂੜਾ ਨਾਲ ਜਾਊਗਾ ਜਾਂ ਕੁਝ ਵੀ ਜਾਊਗਾ ਪ੍ਰੀਤ, ਉਹ ਇੱਥੋਂ ਦੀ ਬਾਹਰ ਡਿੱਗੀ ਜਾਊਗਾ, ਇਹ ਇੱਥੋਂ ਦੀ।
ਹਾਂਜੀ, ਕੁਝ ਵੀ ਜਾਊ। ਹਾਂ, ਜੋ ਸਕ੍ਰੈਪ ਜੋ ਸਕ੍ਰੈਪ ਹੋਊਗੀ ਸਾਰੀ ਤੁਹਾਡੀ ਇੱਥੋਂ ਬਾਹਰ ਨਿਕਲ ਆਣੀ ਹੈ ਜੀ।
ਆਲੂ ਦੀਆਂ ਤੂਈਆਂ ਹੁੰਦੀਆਂ, ਤੂਈਆਂ ਮਾਰੀਆਂ ਹੁੰਦੀਆਂ ਆਲੂ ਦੀਆਂ।
ਹਾਂ, ਕੁਝ ਵੀ ਜੀ, ਤੁਹਾਡਾ ਪਟਾ ਐ ਸਾਫ ਸੁਥਰਾ ਹੀ ਰਹੂਗਾ, ਤੁਹਾਡੇ ਰੂਲੇ ਸਾਫ ਸੁਥਰੇ ਰਹਿਣਗੇ।
ਹੂੰ ਹੂੰ ਮਿੱਟੀ ਦੀਆਂ ਡਲੀਆਂ ਹੋ ਗਈਆਂ, ਜੋ ਵੀ ਹੋਊਗਾ ਉਹ ਸਾਰਾ ਮਾਲ ਇੱਧਰ ਦੀ ਬਾਹਰ ਨਿਕਲ ਜਾਊਗਾ।
ਹਾਂ, ਕਦੇ ਤੁਹਾਡਾ ਯਾਨੀ ਕਿ ਪਟਾ ਨਹੀਂ ਜਾਮ ਹੋਊਗਾ ਜੀ ਮਸ਼ੀਨ।
ਤੂੰ ਦੇਖ ਲੈ ਸੋਧਾਂ ਦੇਖ ਕੀਤੀਆਂ ਸੋਧਾਂ। ਮਾਡਲ ਕਿੰਨੇ ਆ ਬਾਈ ਆਪਣੇ ਕੋਲ? ਟੋਟਲ ਮਾਡਲ ਕਿੰਨੇ ਆ
ਮਾਡਲ ਸਾਡੇ ਲਵੇ ਚਾਰ ਮਾਡਲ ਨੇ ਜੀ।
ਜੀ? ਇੱਕ ਤਾਂ ਆਹ ਹੋ ਗਈ ਜਿਹੜੀ ਪਹਿਲੀਆਂ ਦੇ ਵਿੱਚ ਚੱਲਦੀ ਸੀ, ਇੱਕ ਵੱਟਾਂ ਪਾਉਂਦੀ ਆ, ਦੋ
ਤੇ ਹਾਂ, ਦੋ ਵਾਲੀ ਸਿੰਪਲ ਜੀ, ਇੱਕ ਇਹਦੇ ਵਿੱਚ ਤਵੀਆਂ ਵਾਲੀ ਮਾਡਲ ਬਣਦਾ ਜੀ, ਠੀਕ ਆ।
ਜੀ।
ਜਿਵੇਂ ਇੱਕ ਆ ਤਿੰਨ ਵਾਲੀ ਆ ਜੀ, ਜਿਵੇਂ ਇਹਦੇ ਤਵੀਆਂ ਲੱਗੀਆਂ ਹੋਈਆਂ ਨੇ, ਐਵੇਂ ਜਸਟ ਦੋ ਵਾਲੀ ਦੇ ਤਵੀਆਂ ਲੱਗੀਆਂ ਹੋਈਆਂ ਨੇ ਜੀ।
ਜੀ ਠੀਕ ਆ ਜੀ।
ਮਤਲਬ ਆਪਾਂ ਕਹਿ ਲਈਏ ਵੀ ਇੱਕ ਤਾਂ ਆਪਣੇ ਕੋਲੇ ਉਹ ਦੋ ਵਾਲੀ ਬਿਨਾਂ ਤਵੀਆਂ ਤੋਂ ਆ ਗਈ, ਇੱਕ ਤਵੀਆਂ ਨਾਲ ਆ ਗਈ, ਦੋ ਮਾਡਲ ਤਾਂ ਉਹ ਹੋ ਗਏ।
ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਆਹ ਹੋ ਗਈ ਤਿੰਨ ਵੱਟਾਂ ਪਾਊਗੀ।
ਤਿੰਨ ਵੱਟਾਂ ਪਾਊਗੀ ਜੀ, ਤਵੀਆਂ ਵਾਲੀਆਂ ਨੇ।
ਹੂੰ
ਹੁਣ ਤਵੀਆਂ ਵਾਲੇ ਦਾ ਕੀ ਫਾਇਦਾ? ਆਪਾਂ ਮਲਚਿੰਗ ਕਰਦੇ ਆ, ਜਿਹੜੇ ਕਿਸਾਨ ਵੀਰ ਹਨਾ ਲਾਣ ਨੂੰ ਅੱਗ ਨਹੀਂ ਲਾਉਂਦੇ ਹਨਾ ਜੀਰੀ ਦੇ, ਤਾਂ ਐਵੇਂ ਵਾਹ ਕੇ ਉਹਨੂੰ ਚਲਾਉਂਦੇ, ਤਾਂ ਉਹਦੇ ਵਿੱਚ ਇਹ ਦੀ ਬੈਸਟ ਆ ਤਵੀਂ ਵਾਲੀ ਜੀ।
ਹੂੰ ਹੂੰ ਹੂੰ
ਤੁਹਾਡੀ ਬਹੁਤ ਕਿਸੇ ਬਹੁਤ ਹੱਦ ਤੱਕ ਤੁਹਾਡੀ ਹੈਲਪ ਕਰਦੀ ਆ ਵੱਟਾਂ ਸਹੀ ਬਣਨ ਦੇ ਵਿੱਚ, ਠੀਕ ਆ, ਕਿਉਂਕਿ ਉਹਦੇ ਵਿੱਚ ਜਿਹੜੇ ਬੁੱਝੇ ਹੁੰਦੇ ਨੇ ਜੀ ਜਿਹੜੇ।
ਹੂੰ ਹੂੰ ਇੱਕ ਯਾਰ ਵਾਈਬ੍ਰੇਟਰ ਦਾ ਨਾ ਬੈਰਿੰਗ ਬੂਰਿੰਗ ਦੀ ਸਮੱਸਿਆ ਬਹੁਤ ਆ ਜਾਂਦੀ ਆ, ਮੁੜ ਕੇ ਉਹ ਖੋਲਣਾ ਬਹੁਤ ਕੁਛ ਪੈਂਦਾ ਯਾਰ।
ਆਹ ਦੇਖੋ ਜੀ ਵਾਈਬ੍ਰੇਟਰ, ਅਸੀਂ ਇੱਕ ਬੈਰਿੰਗ ਆ ਲਾਇਆ ਜੀ, ਅਸੀਂ ਓਪਨ ਹੀ ਲਾਇਆ ਬਿਲਕੁਲ।
ਹਾਂ
ਇੱਕ ਇੱਧਰ ਲੱਗਿਆ ਹੋਇਆ, ਇੱਕ ਸਾਈਡ ਤੇ ਜਿਵੇਂ ਆਹ ਕਵਰ ਲੱਗਿਆ ਹੋਇਆ ਜੀ, ਇਹਦੇ ਵਿੱਚ ਆ ਜੀ ਬੈਰਿੰਗ, ਠੀਕ ਆ ਜੀ।
ਹੂੰ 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 ਹਾਂ
ਇਹਦੇ ਆਹ ਕਵਰ ਖੋਲੋ, ਸਾਹਮਣੇ ਐਵੇਂ ਦਿਖ ਜਾਊਗਾ ਤੁਹਾਨੂੰ ਬੈਰਿੰਗ ਤੁਹਾਨੂੰ ਉਹਦੇ।
ਹਾਂ ਹਾਂ
ਤਾਂ ਜਿੰਨਾ ਤੁਸੀਂ ਇੱਧਰ ਨੂੰ ਕਰੀ ਜਾਓਗੇ ਉਨਾ ਵਾਈਬ੍ਰੇਟਰ ਵਧੀ ਜਾਊਗਾ। ਆਹ ਨਟ ਖੋਲਣਾ ਸਿਰਫ, ਜਿੰਨਾ ਇੱਧਰ ਨੂੰ ਕਰੀ ਜਾਓਗੇ ਘਟੀ ਜਾਊਗਾ।
ਹੂੰ ਹੂੰ
ਕੋਈ ਸੋਨੇ ਕੋਈ ਸਪਰਿੰਗ ਵਾਲਾ ਜਗਾੜ ਨਹੀਂ ਲਾਇਆ, ਕੋਈ ਅੰਦਰ ਦੀ ਨਹੀਂ ਹੱਥ ਪਾਣਾ, ਸਾਰਾ ਓਪਨ ਜਗਾੜ ਕੀਤਾ ਹੋਇਆ। ਤੁਸੀਂ ਆਰਾਮ ਨਾਲ ਆਪਣੇ ਚੱਲਦੀ ਮਸ਼ੀਨ ਖੇਤ ਦੇ ਵਿੱਚ ਇਹਨੂੰ ਤੁਸੀਂ ਵਾਈਬ੍ਰੇਟਰ ਨੂੰ ਵਧਾ ਘਟਾ ਸਕਦੇ ਹੋ ਜੀ। ਔਰ ਇਹਦੀ ਵਧਾਣ ਘਟਾਉਣ ਦੀ ਤੁਹਾਨੂੰ ਮੈਂ ਦੱਸ ਹੀ ਦਿੱਤਾ, ਉਹ ਕਿਊ ਆਰ ਕੋਡ ਸਕੈਨ ਕਰਕੇ ਤੁਸੀਂ ਇਹਦੀ ਜਾਣਕਾਰੀ ਦੇਖ ਸਕਦੇ ਹੋ
ਉਹਦੇ ਉੱਤੇ ਜਾਣਕਾਰੀ ਸਾਰੀ ਪਈ ਆ।
ਸਾਰੀ ਪਈ।
ਤੇ ਰੇਹ ਦੀ ਐਡਜਸਟਮੈਂਟ ਇੱਥੇ ਦੇਤੀ।
ਹਾਂ, ਰੇਹ ਦੀ ਇੱਥੇ ਦੇਤੀ ਜੀ।
ਹੂੰ
ਦੇਖੋ ਜੀ, ਇਹਦੇ ਵਿੱਚ ਅਸੀਂ ਇਹ ਪਲਾਸਟਿਕ ਦੀਆਂ ਗਰਾਰੀਆਂ ਪਾਈਆਂ ਨੇ ਜੀ, ਪਲਾਸਟਿਕ ਦੀਆਂ ਕੁੱਪੀਆਂ ਨੇ, ਨਾ ਕਦੇ ਗਲਣ ਨਾ ਕਦੇ।
ਜੀ
ਕੀ ਹੁੰਦੀਆਂ ਨੇ, ਪਹਿਲਾਂ ਦੇਗੀ ਪੈਂਦੀਆਂ ਨੇ, ਆਮ ਸਾਰੇ ਦੇਗੀ ਪਾਉਂਦੇ ਨੇ, ਉਹ ਖਾਂਚੇ 'ਚ ਭਰ ਭਰ ਕੇ ਭਰੀ ਜਾਂਦੇ ਨੇ, ਉਹ ਫਿਰ ਹਾਂ ਰੇਹ ਥੋੜਾ ਜੱਕਦੀ ਹੈ।
ਹਾਂ, ਥੋੜਾ ਚੱਕਦੀ ਆ,
ਇਹਦੇ ਵਿੱਚ ਕਦੇ ਵੀ ਜਾਮ ਨਹੀਂ ਹੋਊਗਾ, ਨਾ ਇਹ ਕਦੇ ਗਲਣਗੀਆਂ।
ਉਹਦੇ ਵਿੱਚ ਨਹੀਂ ਜੰਮਣਾ।
ਦੇਖੋ ਹਾਂ, ਅਸੀਂ ਪਸਤੌਲ ਵੀ ਲਾ ਲਏ, ਸੌ ਕੁਛ ਲਾ ਲਏ ਜੀ। ਪਸਤੌਲ ਲਾਉਂਦੇ ਆ, ਉਹ ਇੰਨਾ ਖਾਦ ਪੂਰਾ ਕਰ ਨਹੀਂ ਸਕਦੇ ਜਿੰਨਾ ਆਲੂ ਨੂੰ ਚਾਹੀਦਾ, ਠੀਕ ਆ।
ਹੂੰ
ਇਹ ਗਰਾਰੀਆਂ ਹੀ ਇੱਕ ਲੋਤਾ ਅੱਜ ਦੇ ਟਾਈਮ 'ਚ ਕਾਮਯਾਬ ਸਿਸਟਮ ਆ ਜੀ, ਠੀਕ ਆ ਜੀ।
ਹੂੰ ਉਹ ਪਹਿਲੇ ਪਹਿਲੀਆਂ ਦੇ ਵਿੱਚ ਤਾਂ ਤਿੰਨ ਤਿੰਨ ਬੋਰੀਆਂ ਚਾਰ ਚਾਰ ਪਾਈ ਜਾਂਦੀਆਂ, ਮੁੜ ਕੇ ਲਾਸਟ ਤੇ ਆ ਕੇ ਬੋਰ ਕੋਈ ਪਾਉਣ ਲੱਗ ਜਾਂਦੀਆਂ, ਉਹ ਘਟੀ ਜਾਂਦਾ ਆ, ਕੌਲੀਆਂ 'ਚ ਘਟੀ ਜਾਂਦਾ, ਕਿਉਂਕਿ ਚੱਕਣਾ ਤਾਂ ਇਹ ਨਹੀਂ, ਚੱਕ ਕੇ ਸਿੱਟਣਾ ਮਾਲ ਤਾਂ।
ਤੇ ਉਹਦੇ ਲਈ ਬਿਲਕੁਲ ਬਿਲਕੁਲ ਹਾਂਜੀ, ਕੋਲੀਆਂ 'ਚ ਘਟੀ ਜਾਂਦਾ ਬਿਲਕੁਲ ਬਿਲਕੁਲ ਜੀ।
ਹਾਂ, ਗਲਾ ਜਿੰਨਾ ਮਰਜ਼ੀ ਛੱਡ ਲਾ, ਅਕਸਰ ਸਿੱਟਣਾ ਤਾਂ ਟਿੰਡਾਂ ਨਹੀਂ ਆ ਮਾਲ।
ਤੇ ਇੱਕ ਅਸੀਂ ਆਹ ਲਾਇਆ ਜੀ ਇਹ 'ਚ ਬੂਟ ਦਾ ਡਿਜ਼ਾਈਨ, ਇਹਦਾ ਬਹੁਤ ਵੱਡਾ ਮਸ਼ੀਨ 'ਚ ਰੋਲ ਹੁੰਦਾ ਜੀ।
ਹੂੰ ਹੂੰ
ਆਲੂ ਨੂੰ ਸਹੀ ਜਗ੍ਹਾ ਰੱਖਣਾ, ਡੱਬੀ ਨੇ ਇੱਕ ਇੱਕ ਚੱਕ ਲਿਆ।
ਹੂੰ ਹੂੰ
ਹੁਣ ਜੇ ਇਹਦੇ ਵਿੱਚ ਆਪਣਾ ਫਰਕ ਆ ਤਾਂ ਇੱਥੇ ਇਹਦੇ ਵਿੱਚ ਆਲੂ ਗਿਰਨਾ ਤਾਂ ਆਲੂ ਇੱਧਰ ਉੱਧਰ ਹੋਣ ਲੱਗ ਜਾਂਦਾ।
ਹੂੰ ਹੂੰ
ਅਸੀਂ ਇਹੋ ਜਿਹਾ ਡਿਜ਼ਾਈਨ ਬਣਾਇਆ ਜੀ, ਬਿਲਕੁਲ ਇੱਕ ਲਾਈਨ 'ਚ ਆਲੂ ਤੁਹਾਡਾ ਗਿਰੂਗਾ, ਇੱਕ ਗੈਪ 'ਚ, ਉਹਦੀ ਪੋਜੀਸ਼ਨ ਨਹੀਂ ਹਿੱਲੂਗੀ।
ਹੂੰ
ਜੇ ਤੁਸੀਂ ਪੰਜ ਇੰਚੀ ਤੇ ਸੈਟਿੰਗ ਕੀਤੀ ਤਾਂ ਮਤਲਬ ਪੰਜ ਇੰਚੀ ਤੇ ਹੀ ਗਿਰੂਗਾ।
ਹੂੰ ਹਾਂ,
ਔਰ ਇਹਦੀ ਡੂੰਘਾਈ ਉੱਪਰ ਨੀਚੇ ਤੁਸੀਂ ਕਰਨਾ, ਉਹ ਵੀ ਤੁਸੀਂ ਆਸਾਨ ਤਰੀਕਾ ਦਿੱਤਾ ਹੋਇਆ, ਨਟ ਦਿੱਤੇ ਹੋਏ ਨੇ। ਇਹ ਤੋਂ ਤੁਸੀਂ ਜਿੰਨਾ ਨੀਚੇ ਕਰੀ ਜਾਓਗੇ ਉਨਾ ਤੁਹਾਡਾ ਡੂੰਘਾ ਜਾਈ ਜਾਊਗਾ, ਜਿੰਨਾ ਉੱਪਰ ਕਰੀ ਜਾਓਗੇ ਉੱਪਰ ਹੀ ਆਇਆ ਜੀ।
ਬੂਟ ਉੱਚਾ ਨਹੀਂ। ਤੇ ਆ ਆ ਬੂਟ ਦੇ ਆ ਕਾਹਤੋਂ ਲਾਇਆ ਯਾਰ? ਇਹ ਹੁੰਦਾ ਨਹੀਂ ਆਮ ਤੌਰ ਤੇ।
ਇਹਦੇ ਵਿੱਚ ਇਹਦੇ ਵਿੱਚ ਕੀ ਹੈ ਜੀ, ਇਹ ਨਾ ਇੱਕ ਬੂਟ ਅਸੀਂ ਇਹੋ ਜਿਹਾ ਡਿਜ਼ਾਈਨ ਕੀਤਾ, ਇੱਕ ਇਹ ਛੋਟੀ ਜਿਹੀ ਖਾਲੀ ਬਣਾ ਕੇ ਚੱਲਦਾ, ਖਾਲੀ ਬਣਾਊਗਾ, ਉਹਦੇ ਵਿੱਚ ਰੱਖੂਗਾ, ਪਿੱਛੋਂ ਵੱਟ ਬਣੂਗੀ।
ਹਾਂ।
ਕਿ ਉਹ ਖਾਲੀ ਤਾਂ ਬਣਾਊਗਾ ਕਿ ਆ ਵੀ ਆਲੂ ਦੀ ਪੋਜੀਸ਼ਨ ਨਾ ਇੱਧਰ ਉੱਧਰ ਹੋਵੇ।
ਹੂੰ ਹੂੰ
ਤਾਂ ਇੱਥੋਂ ਸਟਾਰਟ ਹੁੰਦੀ ਹੈ ਜੀ ਮਿੱਟੀ ਥੋੜੀ ਥੋੜੀ, ਇਹਨੂੰ ਚੀਰਦਾ ਹੋਇਆ ਪਿੱਛੋਂ ਖਾਲੀ ਬਣਾ ਆਉਂਦਾ ਜੀ।
ਹੂੰ। ਅੱਛਾ, ਜੇ ਆਪਾਂ ਇੱਥੋਂ ਲਾਉਨੇ ਆ ਫਿਰ ਉਹ ਮੂਹਰੇ ਧੱਕਦਾ, ਫਿਰ ਤਾਂ ਮਿੱਟੀ ਨੂੰ ਢੇਰੀ ਲਾਉਂਦਾ।
ਹਾਂ ਮਿੱਟੀ, ਹਾਂ ਬਿਲਕੁਲ ਬਿਲਕੁਲ ਜੀ।
ਹਾਂ,
ਹੁਣ ਇਹ ਕੀ ਆ ਜੀ, ਇੱਕ ਮੂਹਰੇ ਛੁਰੀ ਵਾਂਗੂ, ਬਲੇਡ ਵਾਂਗੂ ਕੰਮ ਕਰ ਰਹੀ ਹੈ ਜੀ ਚੀਜ਼ ਹੈਗੀ।
ਮੈਂ ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ।
ਦੇਖੋ ਜੀ, ਛੋਟੀ ਜੀ ਗੱਲ ਆ, ਪਰ ਇਹਦਾ ਰੋਲ ਬਹੁਤ ਵੱਡਾ ਜੀ।
ਆਹ ਨਹੀਂ ਕੀ ਹੋਣਾ ਕਿ ਜੇ ਥੋੜੇ ਬਹੁਤੇ ਪਰਾਲੀ ਵਾਲਾ ਬਾਣ ਹੋਇਆ, ਜੇ ਆਪਾਂ ਇਹਨੂੰ ਹੀ ਸਿੱਧਾ ਬੂਟ ਲੱਗੇ ਤਾਂ ਇਹ ਬੂਟ ਮੂਹਰੇ ਪਰਾਲ ਇਕੱਠਾ ਕਰਨ ਲੱਗ ਜਾਂਦੇ ਆ।
ਬਿਲਕੁਲ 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 ਜੀ, ਬਿਲਕੁਲ।
ਹੂੰ
ਤੇ ਸਾਡੇ ਸਾਡੀ ਮਸ਼ੀਨ 'ਚ ਇੰਨੇ ਅਸੀਂ ਸੋਧਾਂ ਕੀਤੀਆਂ ਹੋਈਆਂ ਨੇ, ਜਿਹੜੇ ਕਿਸਾਨ ਵੀਰੋ ਅਸੀਂ ਪੁਆਇੰਟ ਦੱਸੇ ਨੇ, ਮੇਰੇ ਖਿਆਲ ਨਾਲ ਤੁਹਾਨੂੰ ਕਿਸੇ ਵੀ ਕੰਪਨੀ ਦੇ ਵਿੱਚ ਇੰਨੇ ਪੁਆਇੰਟ ਨਹੀਂ ਮਿਲਣਗੇ।
ਜੀ ਜੀ।
ਅਸੀਂ ਉਹ ਮਸ਼ੀਨ ਬਣਾਈ ਹੋਈ ਆ ਕਿਸਾਨ ਵੀਰੋ, ਤੁਹਾਨੂੰ ਤੁਸੀਂ ਮਸ਼ੀਨ ਚਲਾ ਰਹੇ ਹੋ, ਕੋਈ ਵੀ ਬਾਈ ਚਾਂਸ ਕੋਈ ਦਿੱਕਤ ਆਉਂਦੀ ਆ ਤਾਂ ਤੁਹਾਨੂੰ ਕੰਪਨੀ ਤੇ ਕੰਪਨੀ ਦਾ ਬੰਦਾ ਡਿੱਕਣ ਦੀ ਲੋੜ ਨਹੀਂ, ਤੁਸੀਂ ਆਪ ਹੀ ਕਰ ਸਕਦੇ ਹੋ ਸਾਰੀਆਂ ਸੈਟਿੰਗਾਂ ਜੀ।
ਹੂੰ
ਉਹਦੇ ਲਈ ਅਸੀਂ ਪੂਰੀਆਂ ਜਾਣਕਾਰੀਆਂ ਦਿੱਤੀਆਂ ਹੋਈਆਂ ਨੇ, ਸਾਰਾ ਕੁਝ।
ਇਹਦੇ ਲਈ ਐਡਵਾਂਸ ਬੁਕਿੰਗ ਕਰਾਉਣੀ ਪਊ ਜਾਂ ਜਿਵੇਂ ਜ਼ਿਮੀਂਦਾਰ ਨੇ ਖਰੀਦਣੀ ਆ ਤੇ ਆਵੇ ਤੇ ਚੱਕ ਕੇ ਲੈ ਜੇ?
ਦੇਖੋ ਜੀ, ਸੀਜ਼ਨ ਦੇ ਹੁਣ ਜਿਵੇਂ ਤੁਸੀਂ ਅੱਜ ਅਗਸਤ ਦਾ ਮੰਥ ਚੱਲ ਰਿਹਾ ਜੀ, ਹੁਣ ਇਸ ਟਾਈਮ ਤਾਂ ਜੇ ਤੁਸੀਂ ਬੁਕਿੰਗ ਕਰਵਾਉਂਦੇ ਆ ਤਾਂ ਤੁਹਾਨੂੰ ਅਕਤੂਬਰ ਸੈਪਟੈਂਬਰ ਦੇ ਲਾਸਟ ਜਾਂ ਅਕਤੂਬਰ 'ਚ ਮਿਲੂਗੀ ਜੀ।
ਜੀ ਜੀ
ਬੁਕਿੰਗ ਤੇ ਹੀ ਮਸ਼ੀਨ ਮਿਲਦੀ ਆ।
ਜੀ
ਕੋਈ ਕਿਸਾਨ ਵੀਰ ਹੁੰਦੇ ਨੇ ਕਿ ਜਿਨ੍ਹਾਂ ਨੂੰ ਜ਼ਰੂਰਤ ਕਿ ਮੌਕੇ ਤੇ ਆ ਜਾਂਦੇ ਨੇ, ਨਹੀਂ ਪਹਿਲਾਂ ਪੈਸਿਆਂ ਦੀ ਵਿਵਸਥਾ ਬਣ ਪਾਉਂਦੀ ਜੀ, ਤਾਂ ਉਹਦੇ ਲਈ ਅਸੀਂ ਪੂਰਾ ਸਹਿਯੋਗ ਦਵਾਂਗੇ ਤੁਹਾਨੂੰ, ਮੌਕੇ ਤੇ ਜਿੰਨੀ ਕੁ ਹੋ ਸਕੇ ਆ ਮਸ਼ੀਨ ਤੁਹਾਨੂੰ ਅਵੇਲੇਬਲ ਕਰਾਵਾਂਗੇ।
ਜੀ ਜੀ
ਅਸੀਂ ਆਪਣਾ ਸਟਾਕ ਬਣਾ ਕੇ ਚੱਲ ਰਹੇ ਹਾਂ ਜੀ।
ਜੀ
ਮੇਰੇ ਖਿਆਲ ਨਾਲ ਇਸ ਟਾਈਮ ਦੋ ਤੋਂ ਢਾਈ ਸੌ ਮਸ਼ੀਨ ਖੜੀ ਹੋਊਗੀ, ਠੀਕ ਆ ਜੀ।
ਜੀ ਜੀ।
ਤੇ ਜਿੰਨਾ ਫਿਰ ਵੀ ਅੱਗੇ ਜਾ ਕੇ ਸ਼ਾਰਟੇਜ ਪੈ ਜਾਂਦੀ ਆ ਜੀ ਮਸ਼ੀਨ ਦੀ, ਠੀਕ ਆ ਜੀ।
ਹੂੰ ਹੂੰ।
ਤੇ
ਨਹੀਂ, ਬਹੁਤ ਵਧੀਆ ਗੱਲ ਆ ਵੀਰੇ, ਬਹੁਤ ਥੋੜੇ ਸਮੇਂ ਦੇ ਵਿੱਚ ਬਹੁਤ ਵਧੀਆ ਨਾਂ, ਬਹੁਤ ਵਧੀਆ ਪਹਿਚਾਣ ਬਣਾਈ ਆ, ਸਪੈਸ਼ਲੀ ਉਹ ਉਸ ਇਲਾਕੇ 'ਚ ਬਹਿ ਕੇ ਜਿੱਧਰ ਆਲੂ ਲੱਗਦੇ ਨਹੀਂ ਤੇ ਉਧਰਲੇ ਇਲਾਕੇ 'ਚ ਸਰਵਿਸ ਦਿੱਤੀ ਆ ਜਿੱਧਰ ਲੱਗਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਲੱਗਦੇ ਨੇ ਜੀ।
ਵੈਸੇ ਤਾਂ ਹੁਣ ਪੰਜਾਬ ਬਹੁਤ ਛੋਟਾ ਹੋ ਗਿਆ, ਸੜਕਾਂ ਬਹੁਤ ਵੱਡੀਆਂ ਬਣ ਗਈਆਂ ਤੇ ਉਹਦੇ ਨਾਲ ਬੰਦਾ ਗੱਡੀ ਲੈ ਕੇ ਮਿੰਟੋ ਮਿੰਟ ਹੀ ਪਹੁੰਚ ਜਾਂਦਾ ਜਿੱਥੇ ਵੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਪਰ ਫਿਰ ਵੀ ਇੱਕ ਵਾਰੀ ਹੌਸਲੇ ਵਾਲੀ ਗੱਲ ਸੀ ਵੀ ਭਵਾਨੀਗੜ੍ਹ ਦੇ ਵਿੱਚ ਇੱਧਰ ਆਲੂ ਲੱਗਦੇ ਸੀ ਹਨਾ, ਇੱਧਰ ਆਲੂ ਵਾਲਾ ਇੰਡਸਟਰੀ ਦੇਖ ਲਓ, ਇੱਥੇ ਆਉਂਦੇ ਆ ਜਲੰਧਰ ਦੇ ਲੋਕ ਚੱਲ ਕੇ ਇੱਥੇ ਆਉਂਦੇ ਆ, ਪਠਾਨਕੋਟ ਦੇ ਲੋਕ ਇੱਥੇ ਆਉਂਦੇ ਆ।
ਬਿਲਕੁਲ ਜੀ। ਦੇਖੋ ਸਰ, ਸਾਡੇ ਏਰੀਏ ਦੇ ਵਿੱਚ ਆਲੂ ਨਹੀਂ ਲੱਗ ਰਿਹਾ ਹਨਾ, ਸਾਡੀ ਲੋਕਲ ਕੋਈ ਸੇਲ ਨਹੀਂ, ਕੋਈ ਉਹ ਨਹੀਂ ਹੈਗੀ ਜਿੱਥੇ ਬੈਠੇ ਆ ਅਸੀਂ।
ਹਾਂ ਹੂੰ
ਅਸੀਂ ਆਪਣੀ ਮਸ਼ੀਨ 'ਚ ਤਾਂ ਹੀ ਇੰਨੇ ਜ਼ਿਆਦਾ ਫੀਚਰ, ਇੰਨਾ ਦਿਮਾਗ ਲਾਇਆ ਜੀ ਕਿ ਜੋ ਫੀਚਰ ਦੇਖ ਕੇ ਕਿਸਾਨ ਦੂਰੋਂ ਦੂਰੋਂ ਤਿੰਨ ਸੌ ਕਿਲੋਮੀਟਰ, ਪੰਜ ਸੌ, ਹਜ਼ਾਰ ਕਿਲੋਮੀਟਰ ਤੋਂ ਵੀ ਸਾਡੇ ਤੋਂ ਮਸ਼ੀਨ ਲੈ ਕੇ ਜਾ ਰਿਹਾ ਜੀ।
ਵਾਹ।
ਠੀਕ ਆ ਜੀ। ਅਸੀਂ ਆਪਣੀ ਮਸ਼ੀਨ 'ਚ ਇੰਨੀਆਂ ਖੂਬੀਆਂ ਦਿੱਤੀਆਂ ਨੇ ਜੀ। ਠੀਕ ਆ ਨਾ।
ਤੇ ਕੋਈ ਵੀ ਕਿਸਾਨ ਵੀਰ ਵਿਜ਼ਿਟ ਕਰਨਾ ਚਾਹੁੰਦੇ ਤਾਂ ਭਵਾਨੀਗੜ੍ਹ ਪਟਿਆਲਾ, ਜਿਹੜਾ ਸੰਗਰੂਰ ਪਟਿਆਲਾ ਰੋਡ ਆ, ਉਹਦੇ ਉੱਪਰ ਹੀ ਫੈਕਟਰੀ ਆ। ਤੇ ਜੇ ਤੁਸੀਂ ਆਉਣਾ ਚਾਹੁੰਦੇ ਆ, ਫੋਨ ਨੰਬਰ ਤੁਹਾਨੂੰ ਸਕਰੀਨ ਤੇ ਦਿਸ ਰਿਹਾ, ਤੁਸੀਂ ਲੋਕੇਸ਼ਨ ਮੰਗਾਓ, ਸਿੱਧੀ ਲੋਕੇਸ਼ਨ ਆ ਜਿਹੜੀ ਉਹ ਗੁਰਦੇਵ ਐਗਰੋ ਇੰਡਸਟਰੀ ਦੇ ਵਿੱਚ ਲੈ ਕੇ ਆਊਗੀ ਤੁਹਾਨੂੰ। ਜੇ ਤੁਸੀਂ ਮਸ਼ੀਨ ਬੁੱਕ ਕਰਾਉਣਾ ਚਾਹੁੰਦੇ ਆ ਤਾਂ ਨੰਬਰ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਇਸ ਨੰਬਰ ਦੇ ਉੱਪਰ, ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਦੇ ਉੱਪਰ ਫੋਨ ਕਰਕੇ ਤੁਸੀਂ ਆ ਕੇ ਮਸ਼ੀਨ ਦੀ ਤਸੱਲੀ ਵੀ ਕਰ ਸਕਦੇ ਆ। ਇੱਕ ਗੱਲ ਹੋਰ ਮੇਰੀ ਸੁਣ ਲਓ, ਉਹ ਇਹ ਆ, ਜੇ ਤੁਸੀਂ ਆਪਣੇ ਇਲਾਕੇ ਦੇ ਕਿਸੇ ਕਿਸਾਨ ਦਾ ਨੰਬਰ ਲੈਣਾ ਚਾਹੁੰਦੇ ਆ ਜਿਹਦੇ ਕੋਲੇ ਮਸ਼ੀਨ ਆਲਰੇਡੀ ਚੱਲਦੀ ਹੈ, ਤੁਸੀਂ ਆਪਣੀ ਤਸੱਲੀ ਕਰਨੀ ਆ, ਤਾਂ ਤੁਸੀਂ ਕਿਸਾਨਾਂ ਤੋਂ ਇਸ ਮਸ਼ੀਨ ਬਾਰੇ ਰਿਵਿਊ ਲੈ ਸਕਦੇ ਆ, ਕਿਉਂਕਿ ਕਿਸਾਨਾਂ ਤੋਂ ਇਹਨਾਂ ਦੇ ਰਿਵਿਊ ਬਹੁਤ ਚੰਗੇ ਆ। ਤਾਂ ਤੁਹਾਨੂੰ ਕਿਸਾਨਾਂ ਦੇ ਨੰਬਰ ਦੇ ਦੇਣਗੇ ਤੇ ਕਿਸਾਨ ਤੁਹਾਨੂੰ ਆਪਦੀ ਤਸੱਲੀ ਆਪ ਕਰਾ ਦੇਣਗੇ ਉਸ ਤੋਂ ਬਾਅਦ, ਕਿਉਂਕਿ ਜ਼ਿਆਦਾ ਜਿਹੜੀਆਂ ਮਸ਼ੀਨਾਂ ਵਿਕਦੀਆਂ ਨੇ ਉਹਦੀਆਂ ਰਿਕਮੈਂਡੇਸ਼ਨ ਤੇ ਹੀ ਵਿਕਦੀਆਂ। ਤਾਂ ਤੁਸੀਂ ਜੇ ਕਿਸੇ ਵੀ ਕਿਸਾਨ ਤੋਂ ਲੈਣੀ ਚਾਹੁੰਦੇ ਤਸੱਲੀ ਤਾਂ ਤੁਸੀਂ ਲੈ ਸਕਦੇ ਆ, ਨੰਬਰ ਬਾਈ ਹੁਣਾਂ ਦਾ ਸਕਰੀਨ ਤੇ ਚੱਲਦਾ। ਜਿਹੜੇ ਆਲੂ ਲਾਉਂਦੇ ਆ ਮਿੱਤਰ, ਉਹਨਾਂ ਨੂੰ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਆਲੂ ਲਾਉਣਾ ਬਿਉਂਤੀ ਬੰਦੇ ਦਾ ਕੰਮ ਆ।